ਤਾਂ ਉਮੀਦ ਹੈ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਆਪਣੇ ਚੈਨਲ ਦੀ ਨਵੀਂ ਵੀਡੀਓ 'ਚ। ਆਪਣੇ ਇਸ ਚੈਨਲ ਉੱਤੇ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਨਵੀਆਂ ਵੀਡੀਓਜ਼ ਜੋ ਆਉਂਦੀਆਂ ਉਹ ਪੰਜਾਬੀ ਐਂਟਰਟੇਨਮੈਂਟ ਦੀ ਇੰਡਸਟਰੀ ਨਾਲ ਜੁੜੀਆਂ ਹੋਈਆਂ ਹੁੰਦੀਆਂ, ਤੇ ਅੱਜ ਦੀ ਜੋ ਵੀਡੀਓ ਹੈ ਉਹ ਹੈ R Nait ਤੇ Gurlez Akhtar ਦਾ ਜੋ ਗੀਤ ਆਇਆ ਤਿੰਨ ਸੌ ਪੰਦਰਾਂ, ਉਹਦਾ ਜੋ ਵਿਵਾਦ ਛਿੜਿਆ ਹੋਇਆ ਉਸ ਟੌਪਿਕ ਤੇ ਆਪਾਂ ਅੱਜ ਦੀ ਵੀਡੀਓ ਕਰਾਂਗੇ। ਤਾਂ ਵੀਡੀਓ ਇੰਟਰਸਟਿੰਗ ਹੋਣ ਵਾਲੀ ਹੈ, ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਜ਼ਰੂਰ ਦੇਖਿਓ। ਤੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਕਹਿੰਦੇ ਆ ਕਿ ਹਰ ਇੱਕ ਬੰਦਾ ਆਪਣੀ ਸਕਸੈਸ ਨੂੰ ਆਪਣੇ ਦਿਮਾਗ 'ਚ ਹਮੇਸ਼ਾ ਰੱਖ ਕੇ ਕੰਮ ਕਰਦਾ ਕਿ ਮੈਂ ਸਕਸੈਸਫੁਲ ਹੋਣਾ ਤੇ ਇਹ ਕੰਮ ਮੈਨੂੰ ਕਾਮਯਾਬੀ ਜ਼ਰੂਰ ਦਿਵਾਊਗਾ, ਤੇ ਉਸੇ ਕੰਮ ਲਈ ਮਿਹਨਤ ਕਰਦਾ। ਤੇ ਐਵੇਂ ਹੀ ਆਪਾਂ ਚਾਹੇ ਸਿੰਗਿੰਗ ਲਾਈਨ 'ਚ ਹੋਈਏ, ਚਾਹੇ ਆਪਾਂ ਐਕਟਿੰਗ ਲਾਈਨ 'ਚ ਹੋਈਏ, ਚਾਹੇ ਸਪੋਰਟਸ ਲਾਈਨ 'ਚ ਹੋਈਏ, ਕੋਈ ਵੀ ਲਾਈਨ ਹੋਵੇ, ਉਹ 'ਚ ਬੰਦਾ ਮਿਹਨਤ ਤਾਂ ਹੀ ਕਰਦਾ ਕਿ ਅੱਗੇ ਮੇਰਾ ਇੱਕ ਨਾਂ ਹੋਵੇ। ਤੇ ਅੱਜ ਉਵੇਂ ਹੀ ਨਾਂ ਬਣ ਚੁੱਕਿਆ R Nait ਦਾ। ਤੇ ਨਾਲ ਹੀ Gurlez Akhtar ਦੀ ਵੀ ਕੋਈ ਜਰਨੀ ਬਹੁਤੀ ਸੌਖੀ ਨਹੀਂ ਸੀ ਰਹੀ, ਪਰ ਅੱਜ ਉਹਨਾਂ ਦੇ ਤਿੰਨ ਸੌ ਪੰਦਰਾਂ ਗਾਣੇ ਤੇ ਇੱਕ ਟੌਪਿਕ ਸ਼ੁਰੂ ਹੋ ਗਿਆ ਵੀ ਇਹ ਗਾਣਾ ਜਾਂ ਤਾਂ ਬੈਨ ਹੋਣਾ ਚਾਹੀਦਾ ਜਾਂ ਇਹ ਤੇ ਰੋਕ ਲੱਗਣੀ ਚਾਹੀਦੀ ਹੈ। ਹੁਣ ਇਹਦੀ ਵਜ੍ਹਾ ਕੀ ਹੈ, ਉਸ ਵਜ੍ਹਾ ਬਾਰੇ ਆਪਾਂ ਜੇ ਗੱਲ ਕਰੀਏ ਤਾਂ ਕੋਈ ਐਡੀ ਖਾਸ ਗੱਲ ਹੈ ਨਹੀਂ, ਕਿਉਂਕਿ ਹਥਿਆਰਾਂ ਤੇ ਜੇ ਗੱਲ ਹੋ ਰਹੀ ਹੈ ਤਾਂ ਹਥਿਆਰਾਂ ਤੇ ਹੋਰ ਵੀ ਬੜੇ ਗਾਣੇ ਆਉਂਦੇ ਆ। ਜੇ ਗੱਲ ਕਰੀਏ ਇਹ ਗਾਣੇ ਦੀ, ਇਹ ਗਾਣਾ ਲਿਖਿਆ R Nait ਨੇ, ਇਸ ਗਾਣੇ ਦਾ ਮਿਊਜ਼ਿਕ ਦਿੱਤਾ ਮਿਸਟਾ ਬਾਜ਼ ਨੇ, ਜੋ ਕਹਿੰਦਾ ਕਹਾਉਂਦਾ ਮਿਊਜ਼ਿਕ ਡਾਇਰੈਕਟਰ ਹੈ। ਤੇ ਉਸ ਤੋਂ ਬਾਅਦ Gurlez Akhtar ਨੇ R Nait ਦੇ ਨਾਲ ਇਹ ਗਾਣਾ ਗਾਇਆ, ਜਿਵੇਂ ਦੋ ਗਾਣੇ ਪਹਿਲਾਂ ਵੀ ਉਹਨਾਂ ਦੇ ਡਿਊਟ Song ਆਉਂਦੇ ਰਹੇ ਆ। ਤੇ ਗਾਣੇ ਦੇ ਜੋ ਬੋਲ ਨੇ ਉਹਨੇ ਕਿ ਵਿਗੜੀ ਮੰਡੀਰ ਦੀਆਂ ਭਾਜੜਾਂ ਪਵਾਉਂਦੀ, ਉੱਨੀ ਸੌ ਅੱਸੀ ਦੀ ਜੰਮੇ ਤਿੰਨ ਪੰਦਰਾਂ। ਹੁਣ ਇਹ ਗਾਣੇ 'ਚ ਅਲੱਗ ਕੀ ਹੈ, ਗਾਣੇ 'ਚ ਵਿਵਾਦ ਕਿਉਂ ਖੜਾ ਹੋਇਆ? ਗਾਣੇ 'ਚ ਇੱਕ ਹਥਿਆਰ ਦੀ ਹੀ ਗੱਲ ਕੀਤੀ ਗਈ ਹੈ ਜੋ ਤਕਰੀਬਨ ਹਰ ਇੱਕ ਗਾਣੇ 'ਚ ਹੁੰਦੀ ਹੁੰਦੀ ਹੈ। ਆਪਾਂ ਜੇ ਮੂਸੇ ਵਾਲੇ ਦੇ ਗਾਣੇ ਲਈਏ ਤਾਂ ਉਹਨਾਂ ਦਾ ਵੀ ਰੌਲਾ ਪੈਂਦਾ ਸੀ ਕਿ ਹਥਿਆਰਾਂ ਦੀ ਗੱਲ ਕਰਦਾ, ਤੇ ਮੂਸੇ ਵਾਲੇ ਦਾ ਇੱਕੋ ਇੱਕ ਕਹਿਣਾ ਹੁੰਦਾ ਸੀ ਕਿ ਹਥਿਆਰਾਂ ਦੀ ਜੇ ਮੈਂ ਗੱਲ ਕਰਦਾ ਤਾਂ ਉਹ ਜੁਰਤ ਵਾਲੀ ਗੱਲ ਹੈ, ਮੈਂ ਆਪਣੇ ਗੀਤ 'ਚ ਕੋਈ ਕੁੜੀਆਂ ਦੀ ਗੱਲ ਨਹੀਂ ਕਰਦਾ ਜੋ ਹਰ ਗਾਣੇ 'ਚ ਹੁੰਦੀ ਹੈ, ਤੇ ਨਾ ਮੇਰੇ ਗਾਣੇ ਐਵੇਂ ਦੇ ਆ ਕਿ ਪਰਿਵਾਰ 'ਚ ਬਹਿ ਕੇ ਸੁਣੇ ਨਾ ਜਾ ਸਕਣ। ਤੇ ਗੱਲ ਬਸ ਇੰਨੀ ਕੁ ਹੈ ਕਿ ਕੋਈ ਨਾ ਕੋਈ ਮੁੱਦਾ ਉੱਠਣਾ ਹੁੰਦਾ। ਹਥਿਆਰਾਂ ਦੀ ਗੱਲ ਗਾਣਿਆਂ 'ਚ ਪਹਿਲਾਂ ਵੀ ਹੁੰਦੀ ਸੀ, ਹਥਿਆਰਾਂ ਦੀ ਗੱਲ ਗਾਣਿਆਂ 'ਚ ਅੱਜ ਵੀ ਹੁੰਦੀ ਹੈ। ਪਰ ਸੋਸ਼ਲ ਮੀਡੀਆ ਹੁਣ ਇੰਨਾ ਐਕਟਿਵ ਹੋ ਚੁੱਕਿਆ ਵੀ ਉਹਦੇ ਫਾਇਦੇ ਵੀ ਬਹੁਤ ਹੈ ਤੇ ਉਹਦੇ ਨੁਕਸਾਨ ਵੀ ਬਹੁਤ ਹੈ, ਕਿਉਂਕਿ ਜਿਹੜੇ ਹੋਰ ਵੀ ਟੌਪਿਕ ਹੈ ਗਾਣਿਆਂ ਦੇ, ਉਹਨਾਂ ਦੀ ਜੇ ਪ੍ਰਮੋਸ਼ਨ ਵੀ ਲਾ ਦਿੱਤੀ ਜਾਵੇ ਤਾਂ ਵੀ ਉਹ ਗਾਣੇ ਕਦੇ-ਕਦੇ ਨਹੀਂ ਚੱਲਦੇ। ਜੇ ਆਪਾਂ ਧਾਰਮਿਕ ਗਾਣਿਆਂ ਦੀ ਵੀ ਗੱਲ ਕਰ ਲਈਏ, ਜਿਵੇਂ ਕਿ ਸਾਰੇ ਸਿੰਗਰ ਕਹਿੰਦੇ ਆ ਵੀ ਸਾਡੇ ਉਹ ਗਾਣੇ ਨਹੀਂ ਚੱਲਦੇ, ਤਾਂ ਲੋਕਾਂ ਨੂੰ ਜੋ ਪਸੰਦ ਆ ਅਸੀਂ ਤਾਂ ਉਹੀ ਗਾਵਾਂਗੇ, ਕਿ ਮੈਂ ਪੈਸਾ ਵੀ ਕਮਾਵਾਂ ਤੇ ਮੈਂ ਲੋਕਾਂ ਦੀ ਪਸੰਦ ਵੀ ਬਣ ਕੇ ਰਹਾਂ। ਜੇ ਤੁਸੀਂ R Nait ਦਾ ਤੇ Gurlez Akhtar ਦਾ ਤਿੰਨ ਪੰਦਰਾਂ ਗਾਣਾ ਸੁਣਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਉਹਦੇ 'ਚ ਸਹੀ ਕੀ ਹੈ ਤੇ ਉਹਦੇ 'ਚ ਐਡਾ ਗਲਤ ਕੀ ਹੈ ਜੋ ਹੁਣ ਹਥਿਆਰਾਂ ਦੀ ਗੱਲ ਕਹਿ ਕੇ ਗਾਣੇ ਨੂੰ ਭੰਡਿਆ ਜਾ ਰਿਹਾ। ਕਿਉਂਕਿ ਇਸ ਗਾਣੇ ਨੇ ਸ਼ੁਰੂ ਹੋਣ ਤੋਂ ਬਾਅਦ ਕੁਝ ਹੀ ਦੇਰ 'ਚ ਵਾਇਰਲ ਹੋ ਕੇ ਬਹੁਤ ਜ਼ਿਆਦਾ ਵਿਊ ਵੀ ਲੈ ਲਏ ਸੀ। ਬਾਕੀ ਗਾਣਿਆਂ ਨਾਲੋਂ ਇਹ ਗਾਣੇ 'ਚ ਤੁਹਾਨੂੰ ਕੀ ਗਲਤ ਲੱਗਿਆ ਤੇ ਇਸ 'ਚ ਕੀ ਐਵੇਂ ਦਾ ਅਲੱਗ ਸੀ ਕਿ ਇਹ ਗੀਤ ਬੈਨ ਕੀਤਾ ਜਾਣਾ ਚਾਹੀਦਾ। ਬਾਕੀ ਤੁਹਾਡੀ ਰਾਏ, ਤੁਹਾਡੇ ਕਮੈਂਟ ਤੁਸੀਂ ਜ਼ਰੂਰ ਕਰਿਓ। ਐਵੇਂ ਦੀਆਂ ਵੀਡੀਓਜ਼ ਹੋਰ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਤੇ ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਵੀ ਪਸੰਦ ਜ਼ਰੂਰ ਆਈ ਹੋਊਗੀ ਤੇ ਅਗਲੀ ਵੀਡੀਓ ਲੈ ਕੇ ਆਪਾਂ ਜਲਦ ਹੀ ਹਾਜ਼ਰ ਹੋਵਾਂਗੇ।